ਦੇਖੋ, ਭਗਵੰਤ ਮਾਨ ਜੀ ਨੇ ਆਪਣੀਆਂ ਉਪਲਬਧੀਆਂ ਗਿਣਾਉਂਦੇ ਹੋਏ ਇੱਕ ਛੱਬੀ ਜਨਵਰੀ ਦੇ ਫੰਕਸ਼ਨ ਤੇ ਕਿਹਾ ਸੀ ਕਿ ਜੀ ਮੇਰੇ ਬੱਚਾ ਹੋਣ ਵਾਲਾ ਹੈ, ਤੇ ਕੱਲ ਖਬਰ ਆਈ ਹੈ ਕਿ ਉਹਨਾਂ ਦੇ ਬੱਚਾ ਹੋਇਆ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਉਹਨਾਂ ਨੇ ਐਲਾਨ ਕੀਤਾ ਸੀ ਤਾਂ ਪੂਰਾ ਹੋ ਗਿਆ। ਸ਼ਾਇਦ ਦੋ ਸਾਲ ਦੇ ਵਿੱਚ ਇਹ ਉਹਨਾਂ ਦਾ ਪਹਿਲਾ ਹੀ ਐਲਾਨ ਹੈ ਜਿਹੜਾ ਪੂਰਾ ਹੋਇਆ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇਫਤਾਰ ਪਾਰਟੀ ਬਹਾਨੇ ਜਲੰਧਰੀਆਂ ਦਾ ਮਨ ਟਟੋਲਣ ਲੱਗੇ ਨੇ। ਉਹ ਮੁਸਲਮਾਨ ਭਾਈਚਾਰੇ ਵੱਲੋਂ ਰੱਖੀ ਇਫਤਾਰ ਪਾਰਟੀ ਵਿੱਚ ਸ਼ਾਮਲ ਹੋਣ ਲਈ ਸੰਤੋਖਪੁਰਾ ਮੁਹੱਲੇ ਪੁੱਜੇ। ਇਸ ਮੌਕੇ ਚੰਨੀ ਨੇ ਸਾਦਗੀ ਭਰੀ ਸ਼ੈਲੀ ਵਿੱਚ ਉਹਨਾਂ ਨਾਲ ਮੁਲਾਕਾਤ ਕੀਤੀ। ਤੁਹਾਨੂੰ ਦੱਸ ਦਈਏ ਕਿ ਇਹ ਸ਼ੈਲੀ ਉਹਨਾਂ ਮੁੱਖ ਮੰਤਰੀ ਬਣਨ ਸਮੇਂ ਅਪਣਾਈ ਸੀ। ਇਸ ਮੌਕੇ ਲੋਕ ਚੰਨੀ ਦੀ ਸਾਦਗੀ ਤੋਂ ਬੇਹੱਦ ਹੀ ਖੁਸ਼ ਨਜ਼ਰ ਆਏ। ਜਲੰਧਰ ਲੋਕ ਸਭਾ ਹਲਕੇ ਤੋਂ ਚੋਣ ਲੜਨ ਸੰਬੰਧੀ ਸਵਾਲਾਂ ਦਾ ਜਵਾਬ ਦਿੰਦਿਆਂ ਚੰਨੀ ਨੇ ਕਿਹਾ ਕਿ ਪਾਰਟੀ ਹਾਈਕਮਾਨ ਜਿੱਥੇ ਵੀ ਉਹਨਾਂ ਨੂੰ ਟਿਕਟ ਦੇਵੇਗੀ, ਉਹ ਉੱਥੋਂ ਹੀ ਚੋਣ ਲੜਨਗੇ। ਜਲੰਧਰ ਵਿੱਚ ਉਹਨਾਂ ਲਈ ਪੰਜ ਘਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ ਨੇ। ਜਿਹੜੇ ਕਹਿ ਰਹੇ ਨੇ ਕਿ ਜਲੰਧਰ ਤੋਂ ਚੋਣ ਲੜਨ ਸਮੇਂ ਉਹ ਚੰਨੀ ਦੇ ਘਰ ਵਿੱਚ ਹੀ ਰਹਿਣਗੇ। ਇਸ ਤੋਂ ਪਹਿਲਾਂ ਉਹ ਭਗਵਾਨ ਵਾਲਮੀਕ ਦੇ ਡੇਰੇ ਰਹੀਮਪੁਰ ਅਤੇ ਡੇਰਾ ਬੱਲਾ ਦੀ ਫੇਰੀ ਵੀ ਪਾ ਚੁੱਕੇ ਨੇ। ਚੰਨੀ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਧੀ ਜੰਮਣ ਤੇ ਵਧਾਈ ਦਿੰਦਿਆਂ ਕਿਹਾ ਕਿ ਭਗਵੰਤ ਮਾਨ ਇਹ ਚਾਹੁੰਦੇ ਸਨ ਕਿ ਉਹਨਾਂ ਦੇ ਘਰ ਧੀ ਜੰਮੇ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਦੇ ਦੋ ਸਾਲ ਮੁਕੰਮਲ ਹੋ ਗਏ ਨੇ ਤੇ ਹੁਣ ਉਹ ਪੰਜਾਬ ਦੀਆਂ ਧੀਆਂ ਨਾਲ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ, ਉਸ ਨੂੰ ਵੀ ਇਮਾਨਦਾਰੀ ਨਾਲ ਨਿਭਾਉਣਗੇ।
ਲਾਲਚ ਔਰ ਦਬਾਅ ਦੇ ਅੱਗੇ ਉਹ ਕਾਂਗਰਸ ਛੱਡ ਕੇ ਆਏ ਸੀ ਤਾਂ ਆਮ ਆਦਮੀ ਵਾਲੇ ਉਹਨਾਂ ਨੂੰ ਦੇਸ਼ ਭਗਤ ਦੱਸ ਰਹੇ ਸੀ। ਅੱਜ ਉਹਨਾਂ ਨੂੰ ਛੱਡ ਕੇ ਚਲੇ ਗਏ ਹੈ, ਅੱਜ ਉਹਨਾਂ ਨੂੰ ਗੱਦਾਰ ਦੱਸ ਰਹੇ ਹੈ। ਜਿਹਨੇ ਗੱਦਾਰੀਆਂ ਕਰਨੀਆਂ ਉਹ ਬਾਰ-ਬਾਰ ਕਰਦਾ ਹੈ। ਇਹਨਾਂ ਨੇ ਬਾਰ-ਬਾਰ ਬਦਨਾਮੀ ਖੱਟੀ ਹੈ ਤੇ ਲੋਕਾਂ ਤੋਂ ਮੋਹ ਭੰਗ ਹੋ ਗਿਆ ਇਹਨਾਂ ਦਾ। ਆਮ ਆਦਮੀ ਪਾਰਟੀ ਵੀ ਦੂਸਰੀਆਂ ਪਾਰਟੀਆਂ ਚੋਂ ਉਮੀਦਵਾਰ ਲੱਭਦੀ ਹੈ, ਜਦ ਇਹਨਾਂ ਵੱਲ ਆਉਂਦਾ ਹੈ ਤਾਂ ਵਾਸ਼ਿੰਗ ਮਸ਼ੀਨ 'ਚ ਬਹੁਤ ਵਧੀਆ ਸਾਫ਼ ਸੁਥਰਾ ਕਰ ਲੈਂਦੇ, ਕਹਿੰਦੇ ਬਹੁਤ ਵਧੀਆ ਬੰਦਾ ਹੈ। ਜਦ ਇਹਨਾਂ 'ਚੋਂ ਜਾਂਦਾ ਹੈ, ਫਿਰ ਇਹ ਜਲੂਸ ਕੱਢਦੇ ਆ, ਫਿਰ ਉਹਦੇ ਘਰ ਮੂਹਰੇ ਧਰਨੇ ਦਿੰਦੇ ਆ ਕਿ ਜੀ ਇਹ ਗੱਦਾਰੀ ਕਰਕੇ ਚਲੇ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਡੀ ਤਾਂ ਹੈ ਹੀ ਗੱਦਾਰਾਂ ਦੀ ਪਾਰਟੀ ਹੈ ਬਈ ਆਮ ਆਦਮੀ ਪਾਰਟੀ। ਕਿਹੜਾ ਬੰਦਾ ਹੈ ਤੁਹਾਡੇ 'ਚ ਜਿਹੜਾ ਕਿਸੇ ਹੋਰ ਪਾਸੇ ਤੇ ਨਹੀਂ ਆਇਆ ਵਾ? ਜੋ दरख्त है इसने अपने भार से खुद गिरना है, किसी को इसको गिराने की जरूरत नहीं है, ये खुद ही अपने आप को गिराएंगे। तो लेकिन आखिर में पार्टी फैसला करेगी कि किसने कहाँ से लड़ना है। जो पार्टी का फैसला होगा वैसे चलेंगे। अच्छे चेहरे हैं जो जो अपने आप में कद्दावर नेता है, लोग जिनको मानते हैं उनको आगे लेकर।
ਆਪ ਆਗੂ ਸ਼ੀਤਲ ਅੰਗੁਰਾਲ ਤੇ ਸ਼ੀਤਲ ਰਿੰਕੂ ਦੇ ਭਾਜਪਾ ਵਿੱਚ ਜਾਣ ਬਾਰੇ ਪੁੱਛੇ ਸਵਾਲ ਦੇ ਜਵਾਬ ਦਿੰਦਿਆਂ ਉਹਨਾਂ ਕਿਹਾ ਕਿ ਇਹ ਸਭ ਲਾਲਚ ਵੱਸ ਜਾ ਰਹੇ ਨੇ ਜਾਂ ਫਿਰ ਦਬਾਅ ਕਾਰਨ ਜਾ ਰਹੇ ਨੇ। ਜਦੋਂ ਰਿੰਕੂ ਨੇ ਕਾਂਗਰਸ ਛੱਡੀ ਸੀ ਤਾਂ ਆਪ ਸਰਕਾਰ ਨੇ ਉਸ ਨੂੰ ਦੇਸ਼ ਭਗਤ ਕਿਹਾ ਸੀ, ਹੁਣ ਉਹੀ ਆਪ ਵਾਲੇ ਉਸ ਨੂੰ ਗੱਦਾਰ ਕਹਿ ਕੇ ਭੰਡ ਰਹੇ ਨੇ। ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਛੱਬੀ ਜਨਵਰੀ ਵਾਲੇ ਦਿਨ ਜਿੱਥੇ ਦੇਸ਼ ਦੀਆਂ ਉਪਲਬਧੀਆਂ ਗਿਣਾਉਣੀਆਂ ਚਾਹੀਦੀਆਂ ਸੀ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੀਆਂ ਉਪਲਬਧੀਆਂ ਗਿਣਾਉਣੀਆਂ ਸ਼ੁਰੂ ਕੀਤੀਆਂ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਲਦ ਹੀ ਉਹਨਾਂ ਦੇ ਘਰ ਮਹਿਮਾਨ ਆਉਣ ਵਾਲਾ। ਉਹਨਾਂ ਨੇ ਕਿਹਾ ਕਿ ਇਹਨਾਂ ਦੋ ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਜੋ ਮੁੱਖ ਮੰਤਰੀ ਨੇ ਕਿਹਾ ਉਹੀ ਹੋਇਆ, ਨਹੀਂ ਤਾਂ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜੋ ਵੀ ਪੰਜਾਬੀਆਂ ਦੇ ਨਾਲ ਵਾਅਦੇ ਕੀਤੇ ਗਏ, ਇਹਨਾਂ ਦੋ ਸਾਲਾਂ ਦੇ ਵਿੱਚ ਇੱਕ ਵੀ ਵਾਅਦਾ ਮੁੱਖ ਮੰਤਰੀ ਭਗਵੰਤ ਮਾਨ ਪੂਰਾ ਨਾ ਕਰ ਸਕੇ। ਹੁਣ ਇਹਨਾਂ ਝੂਠਿਆਂ ਵਾਅਦਿਆਂ ਦਾ ਹੀ ਸਬਕ ਪੰਜਾਬ ਦੇ ਲੋਕ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ ਸਿਖਾਉਣਗੇ। ਪਾਰਟੀਆਂ ਬਦਲਣ ਵਾਲੇ ਲੀਡਰਾਂ ਤੇ ਵੀ ਵਰਦੇ ਹੋਏ ਦਿਖਾਈ ਦਿੱਤੇ ਨੇ ਚਰਨਜੀਤ ਸਿੰਘ ਚੰਨੀ। ਚੰਨੀ ਨੇ ਕਿਹਾ ਕਿ ਇਹੀ ਸਮਾਂ ਹੁੰਦਾ ਹੈ ਅਸਲੀ ਲੀਡਰ ਦੀ ਪਹਿਚਾਣ ਕਰਨ ਦਾ ਕਿ ਕਿਹੜਾ ਇਸ ਸਮੇਂ ਆਪਣੀ ਪਾਰਟੀ ਦਾ ਸਾਥ ਦੇ ਰਿਹਾ ਤੇ ਕਿਹੜਾ ਗੱਦਾਰੀ ਕਰ ਰਿਹਾ ਹੈ। ਪੰਜਾਬ ਦੇ ਲੋਕ ਰਲ ਕੇ ਇਹਨਾਂ ਨੂੰ ਸਬਕ ਸਿਖਾਉਣਗੇ।